ਜੋ ਨੰਬਰ ਵਿਖਾਉਣ ਲੱਗੇ।
ਹਾਂਜੀ, ਅਸੀਂ ਖੜੇ ਹਾਂ ਪਿੰਡ ਕੋਟਲੀ ਅਬਲੂ, ਜਿੱਥੇ ਕੱਲ ਲੱਕੀ ਡਰਾਅ ਨਿਕਲ ਜਾਣਾ, ਕੁਛ ਹੀ ਸਮਾਂ ਜਿਹੜਾ ਬਾਕੀ ਹੈ। ਤੇ ਹੁਣ ਬਾਈ ਸ਼ਰਮਾ ਤੁਹਾਨੂੰ ਡਰਾਅ ਦੇ ਨੰਬਰ ਬਾਰੇ ਦੱਸੂਗਾ ਔਰ ਅ, ਕਿੰਨੇ ਦੀ ਟਿਕਟ ਆ, ਇਹਦੇ ਬਾਰੇ ਜਾਣਕਾਰੀ ਦੇਣਗੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਦੱਸ ਦਈਏ, ਗਊਸ਼ਾਲਾ ਕਲੱਬ ਕੋਟਲੀ ਅਬਲੂ ਦਾ ਆਪਣਾ ਜਿਹੜਾ ਲੰਮੇ ਸਮੇਂ ਤੋਂ ਡਰਾਅ ਚੱਲ ਰਿਹਾ ਸੀ, ਕੱਲ ਦਿਨ ਐਤਵਾਰ ਸ਼ਾਮ ਪੰਜ ਵਜੇ ਬਾਈ ਨਿਕਲ ਜਾਣਾ। ਇਸ ਨੰਬਰ ਤੇ ਤੁਸੀਂ ਜਿਹੜੀਆਂ ਟਿਕਟਾਂ ਪ੍ਰਾਪਤ ਕਰ ਸਕਦੇ ਆ, ਸੂਬੇ ਬਰਾੜ ਦਾ ਨੰਬਰ ਆ ਅਠੱਤਰ ਇੱਕ ਸੌ ਉਣੰਜਾ ਉਣੰਜਾ ਨੌਂ ਸੌ ਦਸ ਤੇ ਟਿਕਟ ਦਾ ਰੇਟ ਹੈਗਾ ਜੀ ਤਿੰਨ ਸੌ ਦੀ ਇੱਕ ਆ, ਪੰਜ ਸੌ ਦੀਆਂ ਤਿੰਨ ਆ, ਹਜ਼ਾਰ ਦੀਆਂ ਅੱਠ ਆ, ਦੋ ਹਜ਼ਾਰ ਦੀਆਂ ਵੀਹ ਆ, ਪੰਜ ਹਜ਼ਾਰ ਦੀਆਂ ਪੂਰੀਆਂ ਸੱਠ ਟਿਕਟਾਂ ਮਿਲ ਜਾਣਗੀਆਂ ਜੀ।
ਤੇ ਜੇਕਰ ਬਾਈ ਆਪਾਂ ਇਨਾਮਾਂ ਬਾਰੇ ਗੱਲ ਕਰੀਏ ਤਾਂ ਬਾਈ ਸ਼ੋਕੀ ਤੋਂ ਪੁੱਛਦੇ ਹਾਂ ਕਿ ਇਨਾਮਾਂ ਦੇ ਵਿੱਚ ਕੀ ਕੀ ਅ, ਦਿੱਤਾ ਜਾਣਾ।
ਹਾਂਜੀ, ਆਪਣੇ ਨਾਮਾਂ ਦੇ ਵਿੱਚ ਟੋਟਲ ਇੱਕ ਸੌ ਇੱਕ ਨਾਮ ਹੈ। ਪਹਿਲੇ ਨਾਮ ਦੇ ਵਿੱਚ ਆਪਣੇ ਥਾਰ ਗੱਡੀ ਆ ਫੋਰ ਬਾਈ ਟੂ, ਇਹਦੀ ਆਪਸ਼ਨ ਰੱਖਤੀ ਕਿਸਾਨਾਂ ਲਈ ਟਰੈਕਟਰ ਫੋਰ ਬਾਈ ਫੋਰ ਨਿਊ ਹਾਲੈਂਡ ਛੱਤੀ ਤੀਹ।
ਠੀਕ ਹੈ ਜੀ।
ਤੇ ਤੀਜੀ ਆਪਸ਼ਨ ਰੱਖਤੀ ਸਕਾਰਪੀਓ। ਤੇ ਜੇ ਕਿਸੇ ਨੇ ਇਹ ਤਿੰਨੇ ਚੀਜ਼ਾਂ ਨਹੀਂ ਲੈਣੀਆਂ, ਕੈਸ਼ ਵੀ ਲੈ ਸਕਦੇ ਹੋ।
ਠੀਕ ਹੈ ਜੀ।
ਸਾਰੇ ਨਾਮਾਂ ਤੇ ਕੈਸ਼ ਦੀ ਆਪਸ਼ਨ ਹੈ, ਸ਼ੋਰੂਮ ਪ੍ਰਾਈਜ਼ ਕੈਸ਼ ਦਿੱਤੀ ਜਾਊਗੀ।
ਠੀਕ ਹੈ ਜੀ।
ਦੂਜੇ ਨਾਮ 'ਚ ਆਪਣੇ ਬੁਲਟ ਮੋਟਰਸਾਈਕਲ ਹੈ, ਤੀਜੇ ਨਾਮ 'ਚ ਆਪਣੇ ਸਪਲੈਂਡਰ ਸਪਲੈਂਡਰ ਮੋਟਰਸਾਈਕਲ ਹੈ ਤੇ ਇਹਦੀ ਆਪਸ਼ਨ 'ਚ ਐਕਟਿਵਾ, ਤੇ ਦੂਜੇ ਨਾਮ ਦੀ ਆਪਸ਼ਨ 'ਚ ਵੀ ਆਈਫੋਨ ਪੰਦਰਾਂ ਪ੍ਰੋ ਮੈਕਸ ਹੈ। ਉਸ ਤੋਂ ਬਾਅਦ ਜਿਵੇਂ ਚੌਥੇ ਨਾਮ 'ਚ ਇਲੈਕਟ੍ਰੋਨਿਕ ਸਕੂਟਰੀ ਹੈ, ਇਹਦੀ ਆਪਸ਼ਨ 'ਚ ਏਸੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ Android phone, fridge, washing machine, A L C D, cooler, total ਇੱਕ ਸੌ ਇੱਕ ਨਾਮ ਹੈ ਤੇ ਗਿਆਰਾਂ ਨਾਮ ਮਿਨੀ ਡਰਾਅ 'ਚ ਹੈ, ਜਿਹਦੇ 'ਚ ਆਪਣੇ ਵਾਸ਼ਿੰਗ ਮਸ਼ੀਨਾਂ ਤੇ ਐਲਸੀਡੀਆਂ ਤੇ ਅ, ਪੱਖੇ ਕੱਢਣੇ ਆਪਾਂ।
ਲਓ ਵੀ ਦੋਸਤੋ, ਵੱਧ ਤੋਂ ਵੱਧ ਟਿਕਟਾਂ ਪਾ ਲਓ ਕਿਉਂਕਿ ਕੁਛ ਹੀ ਸਮਾਂ ਬਾਕੀ ਹੈ। ਸੋ ਸਾਰਿਆਂ ਤੋਂ ਉਮੀਦ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਟਿਕਟਾਂ ਪਾਓ ਕਿਉਂਕਿ ਕੁਛ ਹੀ ਸਮਾਂ ਬਾਕੀ ਹੈ ਜਿਹੜਾ ਇਹ ਲੱਕੀ ਡਰਾਅ ਦੇ ਲਈ।
ਧੰਨਵਾਦ।